ਪ੍ਰਧਾਨ ਜੀ, ਕੀ ਨਾਮ ਹੈ ਜੀ?
ਮੇਰਾ ਸਰਦਾਰ ਜਗੀਰ ਸਿੰਘ।
ਪ੍ਰਧਾਨ ਜੀ, ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪਚਵੰਜਵੇਂ ਪ੍ਰਕਾਸ਼ ਦਿਹਾੜੇ ਦੇ ਉੱਪਰ ਗੁਰੂ ਘਰ ਦੇ ਵਿੱਚ ਧਾਰਮਿਕ ਪ੍ਰੋਗਰਾਮ ਉਲੀਕੇ ਗਏ ਨੇ, ਉਹਦੇ ਬਾਰੇ ਦੱਸੋ।
ਉਹਦੇ ਬਾਰੇ ਅਸੀਂ ਹਰ ਸਾਲ ਜੀ ਇਸੇ ਪ੍ਰੋਗਰਾਮ ਕਰਦੇ ਹਾਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ, ਅਤੇ ਅੱਜ ਵੀ ਸਾਨੂੰ ਬੜੀ ਖੁਸ਼ੀ ਹੈ ਕਿ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਦੇ ਅਵਤਾਰ ਪੁਰਬ ਦੀ ਖੁਸ਼ੀ ਅੰਦਰ ਜੋ ਸਾਰੀਆਂ ਸੰਗਤਾਂ ਰਲ ਕੇ ਅਸੀਂ ਹਰ ਸਾਲ ਦੇ ਪ੍ਰੋਗਰਾਮ ਕਰਦੇ ਹਾਂ। ਤੇ ਸਾਡੇ ਜੋ ਮੈਂਬਰ ਨੇ ਪੂਰਾ ਸਾਡਾ ਸਾਥ ਦੇ ਰਹੇ ਨੇ। ਜੋ ਸਾਡੇ ਪ੍ਰਭਾਤ ਫੇਰੀਆਂ ਨਿਕਲਦੀਆਂ ਨੇ, ਸਾਡੀਆਂ ਭੈਣਾਂ ਮਾਤਾ ਭੈਣ ਜਗਦੀਸ਼ ਕੌਰ ਜੀ ਤੇ ਹੋਰ ਉਹਨਾਂ ਦੀ ਅਹ, ਕਮੇਟੀ ਜਿਹੜੀ ਹੈ ਉਹ ਆਪਣਾ ਪੂਰਾ ਸਾਥ ਦੇ ਰਹੀ ਪ੍ਰਭਾਤ ਫੇਰੇ ਵਿੱਚ। ਅਸੀਂ ਇਸ ਕਰਕੇ ਇੱਕ ਮਹੀਨੇ ਦੀ ਪ੍ਰਭਾਤ ਫੇਰੀ ਕੱਢਦੇ ਹੁੰਦੇ ਹਾਂ ਤਾਂ ਕਿ ਜੋ ਮੁਹੱਲੇ ਦੇ ਵਿੱਚ ਕੋਈ ਬੰਦਾ ਪ੍ਰਭਾਤ ਫੇਰੀ ਨੂੰ ਨਾ ਰਹਿ ਜਾਵੇ, ਕਿਉਂਕਿ ਸਾਡੇ ਸਾਰੇ ਸਾਲ ਦੀ ਇਹੀ ਕਮਾਈ ਹੈ। ਕਿਉਂਕਿ ਸਾਰਾ ਸਾਲ ਜਿਵੇਂ ਕਹਿੰਦੇ ਜੱਟ ਕਣਕ ਬੀਜਦਾ, ਫਸਲ ਬੀਜਦਾ ਹੈ, ਤੇ ਉਹ ਛੇ ਮਹੀਨੇ ਤੋਂ ਬਾਅਦ ਉਹਨੂੰ ਖੁਸ਼ੀ ਆਉਂਦੀ ਜਦੋਂ ਫਸਲ ਘਰ ਹੁੰਦਾ ਆਉਂਦਾ। ਤੇ ਸਾਡੀ ਇਹੀ ਸਾਡੀ ਸਾਡੀ ਖੁਸ਼ੀ ਹੈ, ਸਾਡੀ ਇਹੀ ਮਿਹਨਤ ਹੈ, ਸਾਨੂੰ ਇਹੀ ਕੁਝ ਮਿਲਣਾ ਹੈ ਜੋ ਗੁਰੂ ਘਰ ਦੇ ਵਿੱਚ ਅਸੀਂ ਛੇ ਇੱਕ ਮਹੀਨਾ ਸੇਵਾ ਕਰਕੇ ਆਪਣਾ ਮਾਣ ਪਾਈਦਾ ਹੈ ਤੇ ਗੁਰੂ ਘਰ ਦੇ ਨਾਲ ਸਾਰੀਆਂ ਸੰਗਤਾਂ ਨੂੰ ਜੋੜਦੇ ਹਾਂ। ਤੇ ਇਸੇ ਤਰ੍ਹਾਂ ਹੀ ਜੋ ਪ੍ਰੋਗਰਾਮ ਹੈ ਹਰ ਸਾਲ ਦੀ ਹੁੰਦਾ ਹੈ। ਹੁਣ ਅੱਜ ਵੀ ਪ੍ਰੋਗਰਾਮ ਪੰਦਰਾਂ ਪੰਦਰਾਂ ਅਕਤੂਬਰ ਗਿਆਰਾਂ ਅਕਤੂਬਰ ਪੰਦਰਾਂ ਪੰਦਰਾਂ ਗਿਆਰਾਂ ਨੂੰ ਜੋ ਇਹ ਪ੍ਰੋਗਰਾਮ ਲਿਖਿਆ ਗਿਆ ਹੈ, ਸੋ ਅੱਜ ਵੀ ਇਸੇ ਤਰ੍ਹਾਂ ਹੀ ਪ੍ਰੋਗਰਾਮ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਜੋ ਲੰਗਰ ਵੀ ਤਿਆਰ ਹੋ ਰਿਹਾ ਹੈ ਤੇ ਕੀਰਤਨ ਵੀ ਅੰਦਰ ਦਰਬਾਰ ਸਾਹਿਬ ਦੇ ਚੱਲ ਰਿਹਾ ਹੈ। ਸੋ ਮੈਂ ਫਿਰ ਤੁਹਾਡਾ ਮਾਂ ਚੈਨਲ ਬੋਲੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਤੁਸੀਂ ਕੀਮਤੀ ਸਮਾਂ ਕੱਢ ਕੇ ਜੋ ਅੱਜ ਇਸ ਸਥਾਨ ਤੇ ਪਹੁੰਚੇ ਹੋ। ਮੈਂ ਫਿਰ ਤੁਹਾਡੀ ਸਾਰੀ ਟੀਮ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਗੁਰੂ ਘਰ ਦੇ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਪੁਰਬ ਦੀ ਖੁਸ਼ੀ ਅੰਦਰ ਜੋ ਕਿ ਤੁਸੀਂ ਟਾਈਮ ਕੱਢ ਕੇ ਆਏ ਹੋ। ਸੋ ਇਹਨਾਂ ਕੁਝ ਕਹਿੰਦਾ ਹੋਇਆ ਮੈਂ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਰਤਨ ਸਿੰਘ ਹੈ ਜੀ।
ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਉੱਪਰ ਗੁਰੂ ਘਰ ਦੇ ਵਿੱਚ ਧਾਰਮਿਕ ਪ੍ਰੋਗਰਾਮ ਉਲੀਕੇ ਗਏ ਨੇ, ਉਹਦੇ ਬਾਰੇ ਦੱਸੋ।
ਧੰਨ ਧੰਨ ਸਤਿਗੁਰੂ, ਸ਼ਬਦ ਗੁਰੂ, ਹਾਜ਼ਰ ਗੁਰੂ, ਅਵਤਾਰ ਗੁਰੂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਨ ਅਪਾਰ ਕਿਰਪਾ ਦੇ ਨਾਲ, ਅਪਾਰ ਕਿਰਪਾ ਸਦਕਾ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਹਰ ਸਾਲ ਦੀ ਤਰ੍ਹਾਂ ਅਸੀਂ ਮਨਾ ਰਹੇ ਹਾਂ ਸਾਰੀ ਸੰਗਤਾਂ ਦੇ ਨਾਲ, ਸਹਿਯੋਗ ਦੇ ਨਾਲ, ਗਲੀ ਨੰਬਰ ਸੋਲਾਂ ਤੋਂ ਵੀਹ। ਸੋ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਬੜੇ ਧੂਮ-ਧਾਮ ਦੇ ਨਾਲ ਤੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਹਰ ਸਾਲ ਇਹ ਹਰ ਜਿਹੜਾ ਸਾਡੇ ਕੋਲੇ ਗੁਰਪੁਰਬ ਆਉਂਦਾ ਹੈ, ਚਾਹੇ ਕੋਈ ਸ਼ਹੀਦੀ ਗੁਰਪੁਰਬ ਹੈ, ਚਾਹੇ ਕੋਈ ਪ੍ਰਕਾਸ਼ ਪੁਰਬ ਹੈ, ਅਸੀਂ ਰਲ ਮਿਲ ਕੇ ਭਾਈਚਾਰਕ ਸਾਂਝ ਤੌਰ ਤੇ ਸਾਰੇ ਮਨਾਉਂਦੇ ਹਾਂ। ਇਹਨਾਂ ਸ਼ਬਦਾਂ ਦੇ ਨਾਲ ਖਿਮਾ ਦੇ ਜਾਚਕ ਹਾਂ ਤੇ ਤੁਹਾਡੇ ਚੈਨਲ ਦਾ ਖਾਸ ਕਰਕੇ, ਕਿਉਂਕਿ ਇੱਕ ਸਾਡੀ ਇੱਕ ਆਵਾਜ਼ ਜਿਹੜੀ ਤੁਸੀਂ ਮਾਂ ਬੋਲੀ ਆਵਾਜ਼ ਹੈ ਨਾ, ਸਾਡੀ ਇੱਕ ਆਵਾਜ਼ ਦੇ ਕਹਿਣ ਤੇ, ਇੱਕ ਬੇਨਤੀ ਕਰਨ ਤੇ ਤੁਸੀਂ ਆਏ ਹੋ, ਤੁਹਾਡਾ ਜੀ ਦਿਲੋਂ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਮਹਿੰਦਰ ਸਿੰਘ ਰਠੌਰ ਹੈ ਜੀ ਤੇ ਮੈਂ ਇੱਥੇ ਗੁਰੂ ਘਰ ਦੇ ਵਿੱਚ ਐਡੀਟਰ ਲੱਗਿਆ ਤੇ ਬਤੌਰ ਸੇਵਾ ਕਰ ਰਿਹਾ ਇੱਥੇ। ਤੇ ਸਾਡੇ ਮੈਂਬਰ ਸਾਹਿਬ, ਪ੍ਰਧਾਨ ਜੀ, ਸਾਡੇ ਫੌਜੀ ਸਾਹਿਬ ਸਰਦਾਰ ਜਗੀਰ ਸਿੰਘ ਜੀ ਸਾਨੂੰ ਬੜਾ ਸਹਿਯੋਗ ਦਿੰਦੇ ਨੇ ਤੇ ਗੁਰੂ ਦਾ ਲੰਗਰਾ ਚੱਲਣਾ, ਹੁਮ ਆ ਕੇ ਸੰਗਤਾਂ ਆਣਗੀਆਂ, ਛਕਣਗੀਆਂ। ਇਹ ਧੰਨ ਧੰਨ ਬਾਬਾ ਕਰਮ ਸਿੰਘ ਦੀ ਯਾਦਗਾਰ 'ਚ ਗੁਰਦੁਆਰਾ ਸਾਹਿਬ ਬਣਿਆ, ਪਰੰਤੂ ਇਹ ਗੁਰਦੁਆਰਾ ਸਾਰੀਆਂ ਸੰਗਤਾਂ ਦਾ ਸਾਂਝਾ ਹੈ, ਸਾਰੀਆਂ ਸੰਗਤਾਂ ਸਹਿਯੋਗ ਦਿੰਦੀਆਂ ਨੇ। ਤੇ ਤੁਹਾਡਾ ਚੈਨਲ ਦਾ ਬੜਾ ਧੰਨਵਾਦ ਹੈ ਜਿਹੜੇ ਇੱਥੇ ਆਏ ਤੇ ਸਾਡੇ ਮੈਂਬਰਾਂ ਨੂੰ ਸਾਰਿਆਂ ਨੂੰ ਤੁਸੀਂ ਉਤਸ਼ਾਹਿਤ ਕੀਤਾ, ਤੇ ਇਹਨਾਂ ਸ਼ਬਦ ਨਾਲ ਤੁਹਾਡਾ ਧੰਨਵਾਦ ਕੀਤਾ ਜਾਂਦਾ। ਵਾਹਿ ਖਾਲਸਾ, ਵਾਹਿਗੁਰੂ ਫਤਿਹ।
ਕਸ਼ਮੀਰ ਸਿੰਘ, ਮੈਂ ਸਰਪੰਚ ਹਾਂ ਗੁਰਦੁਆਰਾ ਸਾਹਿਬ ਦਾ। ਪਹਿਲਾਂ ਉਨਾਨਵੇਂ ਤੋਂ ਲੱਗ ਕੇ ਦੋ ਹਜ਼ਾਰ ਚੌਦਾਂ ਤੱਕ ਪ੍ਰਧਾਨ ਰਿਹਾ। ਉਸ ਤੋਂ ਬਾਅਦ ਪ੍ਰਧਾਨ ਜਗੀਰ ਸਿੰਘ ਜੀ ਨੂੰ ਬਣਾਇਆ ਸੀ, ਮੈਨੂੰ ਸਰਪ੍ਰਸਤ ਬਣਾਇਆ ਸਾਰੀ ਸੰਗਤ ਨੇ। ਮੈਂ ਹਰਿਮੰਦਰ ਸਾਹਿਬ ਤੋਂ ਬਣਿਆ। ਪਿਆਰੀ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਇਹ ਗੁਰਦੁਆਰਾ ਸਾਹਿਬ ਬਾਬਾ ਕਰਮ ਸਿੰਘ ਦੀ ਯਾਦਗਾਰ ਬਣਾਈ ਹੈ ਤੇ ਉਸ ਦੀ ਯਾਦਗਾਰ ਦੇ ਵਿੱਚ ਸਾਰੀਆਂ ਸੰਗਤਾਂ ਸਹਿਯੋਗ ਦਿੰਦੀਆਂ ਨੇ। ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਅਸੀਂ ਲੰਗਰ ਵੀ ਲਾਉਂਦੇ ਹਾਂ, ਅਸੀਂ ਹਰ ਕੰਮ ਕਰਦੇ ਹਾਂ, ਜੋ ਵੀ ਸਾਰੀ ਸੰਗਤ ਸਾਡੇ ਨਾਲ ਪੂਰਾ ਪੂਰਾ ਸਹਿਯੋਗ ਦੇ ਕੇ। ਇਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।